ਜੋ ਪਿਛਲੇ ਦਿਨੀਂ ਇਸ ਸੰਸਾਰ ਨੂੰ ਅਲਵਿਦਾ ਕਹਿੰਦੇ ਹੋਏ ਉਸ ਅਕਾਲ ਪੁਰਖ ਦੇ ਚਰਨਾਂ ਦੇ ਵਿੱਚ ਜਾ ਬਿਰਾਜੇ ਹਨ। ਅਸੀਂ ਜਰਨਲਿਸਟ ਪ੍ਰੈੱਸ ਕਲੱਬ ਰਜਿਸਟਰਡ ਪੰਜਾਬ ਵੱਲੋਂ ਉਹਨਾਂ ਦੀ ਆਤਮਾ ਲਈ ਅਰਦਾਸ ਕਰਦੇ ਹਾਂ ਕਿ ਪ੍ਰਮਾਤਮਾ ਉਸ ਵਿਛੜੀ ਹੋਈ ਰੂਹ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੀਂ ਔਰ ਜੋ ਪਿੱਛੇ ਉਹਨਾਂ ਦੀ ਫੁਲਵਾੜੀ ਆ, ਉਹਨਾਂ ਦਾ ਪਰਿਵਾਰ ਆ, ਉਹ 'ਤੇ ਮਿਹਰ ਭਰਿਆ ਹੱਥ ਰੱਖੀਂ। ਸੋ ਸਰਪੰਚ ਸਾਹਿਬ ਨੇ ਦੱਸਿਆ, ਸਰਦਾਰ ਜਸਵੀਰ ਸਿੰਘ ਬਹੁਤ ਹੀ ਮਿਹਨਤੀ ਔਰ ਮਿਲਾਪੜੇ ਸੁਭਾਅ ਦੇ ਮਾਲਕ ਸਨ। ਹਮੇਸ਼ਾ ਜਿਹੜਾ ਭਗਤ ਵਾਂਗੂ ਭਗਤਾਂ ਵਾਂਗੂ ਰਹਿੰਦੇ ਸੀ ਔਰ ਬਹੁਤ ਵਾਰ ਉਹਨਾਂ ਨੂੰ ਮਿਲਣ ਦਾ ਜਿਹੜਾ ਸੁਭਾਗ ਜਿਹੜਾ ਪ੍ਰਾਪਤ ਹੋਇਆ। ਸੋ ਮਿੱਠ ਬੋਲੜੇ ਸੁਭਾਅ ਦੇ ਔਰ ਨਿਮਰਤਾ ਦੇ ਨਾਲ ਬੋਲਣ ਵਾਲੇ ਮਿਹਨਤੀ ਜਿਹੜਾ ਪਰਿਵਾਰ ਸੀ ਔਰ ਉਹਨਾਂ ਦੇ ਪਰਿਵਾਰ, ਉਹਨਾਂ ਦਾ ਬੱਚੇ ਜਿਨ੍ਹਾਂ ਨੂੰ ਚੰਗੀ ਐਜੂਕੇਸ਼ਨ ਦਿੱਤੀ ਔਰ ਚੰਗੇ ਮੁਕਾਮ ਦੇ ਉੱਪਰ ਪਹੁੰਚਾਇਆ, ਇਹੋ ਜਿਹੇ ਜਿਹੜੇ ਮਾਂ ਬਾਪ ਜਿਹੜੇ ਉਹ ਘੱਟ ਨਸੀਬ ਹੁੰਦੇ ਨੇ। ਸੋ ਮੈਂ ਆਪਣੀਆਂ ਭੈਣਾਂ ਨੂੰ, ਆਪਣੇ ਸਤਿਕਾਰਯੋਗ ਵੀਰਾਂ ਨੂੰ ਇਹੀ ਬੇਨਤੀ ਕਰਨੀ ਚਾਹੁੰਦਾ ਵੀ ਉਹਨਾਂ ਨੂੰ ਵੱਧ ਤੋਂ ਵੱਧ ਚੰਗੀ ਐਜੂਕੇਸ਼ਨ ਦਿਓ ਔਰ ਚੰਗੇ ਮੁਕਾਮ ਤੇ ਪਹੁੰਚਾਓ, ਜਾ ਕੇ ਤਾਂ ਕਿ ਉਹ ਆਪਣੇ ਪਰਿਵਾਰ ਦਾ, ਆਪਣੇ ਸਮਾਜ ਦਾ, ਆਪਣੇ ਦੇਸ਼ ਦਾ ਔਰ ਨਾਮ ਰੋਸ਼ਨ ਕਰ ਸਕਣ। ਔਰ ਸਾਡਾ ਛੋਟਾ ਵੀਰ ਸੁਖਵਿੰਦਰ ਸੋਹੀ ਜੀ, ਜਿਹੜਾ ਸਮਾਜ ਸੇਵਾ ਦੇ ਨਾਲ ਨਾਲ ਪੱਤਰਕਾਰੀ ਦੇ ਖੇਤਰ ਦੇ ਵਿੱਚ ਵੀ ਬਹੁਤ ਵੱਡਾ ਜਿਹੜਾ ਯੋਗਦਾਨ ਪਾ ਰਿਹਾ ਔਰ ਪੰਜਾਬ ਦੇ ਵਿੱਚ ਜਿੱਥੇ ਵੀ ਕੋਈ ਐਜੀਟੇਸ਼ਨ ਲੜਦੀ ਹੁੰਦੀ ਆ ਔਰ ਸਭ ਤੋਂ ਮੋਹਰਲੀ ਕਤਾਰ ਦੇ ਵਿੱਚ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਜਿਹੜਾ ਖੜਦਾ ਆ। ਸੋ ਜਿਹੜਾ ਦੇ ਜਿਹੜਾ ਨੂੰ ਬਹੁਤ ਵੱਡੀ ਜ਼ਿੰਮੇਵਾਰੀ ਦਿੱਤੀ ਹੋਈ ਆ, ਜਰਨਲਿਸਟ ਪ੍ਰੈੱਸ ਕਲੱਬ ਕਪੂਰਥਲਾ ਦੇ ਜਨਰਲ ਸਕੱਤਰ ਵੀ ਨੇ। ਸੋ ਇਹੋ ਜਿਹਾ ਜਿਹੜਾ ਪਰਿਵਾਰ ਆ, ਜਿਹੜਾ ਮਿਹਨਤੀ ਪਰਿਵਾਰ ਆ, ਸੋ ਮੈਂ ਉਸ ਪੇਰੈਂਟਸ ਨੂੰ, ਉਸ ਮਾਂ-ਬਾਪ ਨੂੰ ਜਿਹੜਾ ਸਲੂਟ ਕਰਦਾ ਹਾਂ। ਸੋ ਇਹੀ ਬੇਨਤੀ ਕਰਦਾ ਹਾਂ, ਸੋ ਆਪਣੇ ਬੱਚਿਆਂ ਨੂੰ ਚੰਗੀ ਵੱਧ ਤੋਂ ਵੱਧ ਐਜੂਕੇਸ਼ਨ ਦਿਓ। ਸੋ ਅੱਜ ਮੇਰੇ ਨਾਲ ਵਿਸ਼ੇਸ਼ ਤੌਰ ਤੇ ਸਾਡੇ ਜਰਨਲਿਸਟ ਪ੍ਰੈੱਸ ਕਲੱਬ ਰਜਿਸਟਰਡ ਪੰਜਾਬ ਦੇ ਸੂਬਾ ਸਰਪ੍ਰਸਤ ਸਰਦਾਰ ਜੀ ਐਸ ਸੰਧੂ ਸਾਹਿਬ, ਸੂਬਾ ਕੋਆਰਡੀਨੇਟਰ ਔਰ ਪ੍ਰਿਤਪਾਲ ਸਿੰਘ ਜੀ ਔਰ ਮੁੱਖ ਬੁਲਾਰਾ ਪੰਜਾਬ ਸਰਦਾਰ ਰਾਮ ਸਿੰਘ ਭੱਟੀ ਜੀ, ਚੇਅਰਮੈਨ ਪੰਜਾਬ ਰਕੇਸ਼ ਖੰਨਾ ਜੀ, ਡਿਸਟ੍ਰਿਕਟ ਕਪੂਰਥਲੇ ਦੇ ਪ੍ਰੈਜ਼ੀਡੈਂਟ ਸ਼੍ਰੀ ਪ੍ਰੀਤ ਸਿੰਘ ਔਜਲਾ ਜੀ ਔਰ ਚੇਅਰਮੈਨ ਜੋਗਿੰਦਰ ਸਿੰਘ ਜਾਤੀਕੇ, ਅਰੁਣ ਸ਼ਰਮਾ ਜੀ ਔਰ ਸਾਡੇ ਜਿੰਨੇ ਵੀ ਹੋਰ ਸਾਥੀ ਪਹੁੰਚੇ ਨੇ, ਸੁਖਵਿੰਦਰ ਸਿੱਧੂ ਜੀ, ਸੋ ਮੇਰੇ ਨਾਲ ਸਾਡੀ ਪੰਜਾਬ ਦੀ ਟੀਮ ਪਹੁੰਚੀ ਹੈ। ਹਾਂ, ਸੋ ਆਸ ਕਰਦੇ ਤੁਸੀਂ ਅੱਜ ਜਿਹੜਾ ਸਾਰਾ ਸਮਾਜ ਜਿਹੜਾ ਮਿਲ ਕੇ ਬੈਠਾ, ਦੁੱਖ ਦੀ ਘੜੀ ਦੇ ਵਿੱਚ ਤੁਸੀਂ ਸ਼ਰੀਕ ਹੋਏ ਹੋ, ਇਹ ਤੋਂ ਸਾਬਤ ਹੁੰਦਾ ਵੀ ਇਹਨਾਂ ਪਰਿਵਾਰ ਦੀ ਕਿੰਨੀ ਲੋਕਾਂ ਦੇ ਵਿੱਚ ਬਣੀ ਹੋਈ ਆ ਔਰ ਮਿਲ ਵਰਤਣ ਵਾਲੇ ਲੋਕ ਨੇ। ਸੋ ਮੈਂ ਇਸ ਅਕਾਲ ਪੁਰਖ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰਦਾ ਕਿ ਪ੍ਰਮਾਤਮਾ ਉਸ ਵਿਛੜੀ ਹੋਈ ਰੂਹ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੀ ਔਰ ਪਿੱਛੇ ਉਹਨਾਂ ਦੀ ਫੁਲਵਾੜੀ ਨੂੰ ਭਾਣਾ ਮੰਨਣ ਦਾ ਬਲ ਬਖਸ਼ੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਦਿਨ ਪਹਿਲਾਂ ਆਪਾਂ ਨੂੰ ਸਦੀਵੀ ਵਿਛੋੜਾ ਦੇ ਗਏ ਹਨ। ਉਹਨਾਂ ਦੀ ਅੱਜ ਅੰਤਮ ਅਰਦਾਸ ਵਿੱਚ ਆਪਾਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਇੱਥੇ ਸਾਰੇ ਇਕੱਤਰ ਹੋਏ ਹਾਂ। ਆਪਾਂ ਨੂੰ ਬਹੁਤ ਲੰਬੇ ਸਮੇਂ ਤੋਂ ਇਸ ਪਰਿਵਾਰ ਬਾਰੇ ਆਪਾਂ ਨੂੰ ਜਾਣਕਾਰੀ ਹੈ, ਕਿਉਂਕਿ ਇਹ ਪਰਿਵਾਰ ਮਿਹਨਤੀ ਪਰਿਵਾਰ। ਸਰਦਾਰ ਜਸਵੀਰ ਸਿੰਘ ਕਾਫੀ ਸਮਾਂ ਬਾਹਰਲੇ ਦੇਸ਼ਾਂ ਦੇ ਵਿੱਚ ਮਿਹਨਤ ਮਜ਼ਦੂਰੀ ਕਰਦੇ ਰਹੇ ਹਨ ਤੇ ਆਪਣੇ ਪਰਿਵਾਰ ਨੂੰ ਪਾਲਿਆ। ਉਸ ਤੋਂ ਬਾਅਦ ਉਹ ਜਦੋਂ ਇੱਥੇ ਪੰਜਾਬ ਆਏ ਤੇ ਉਹਨਾਂ ਨੇ ਇੱਥੇ ਵੀ ਮਿਹਨਤ ਕੀਤੀ ਔਰ ਆਪਣਾ ਬਿਜ਼ਨਸ ਸ਼ੁਰੂ ਕੀਤਾ। ਉਹਦੇ ਵਿੱਚ ਵੀ ਕਾਫੀ ਇਹਨਾਂ ਦੋਵਾਂ ਜੀਆਂ ਨੇ ਕਾਫੀ ਤਰੱਕੀ ਕੀਤੀ, ਕਿਉਂਕਿ ਉਹਨਾਂ ਦੀ ਪਤਨੀ ਬੀਬੀ ਜਸਵਿੰਦਰ ਕੌਰ ਮੁੰਨੀ, ਉਹ ਦਸ ਸਾਲ ਲਗਾਤਾਰ ਸਾਡੀ ਪੰਚਾਇਤ ਦੇ ਨਾਲ ਪੰਚਾਇਤ ਮੈਂਬਰ ਵੀ ਰਹੇ, ਕਿਉਂਕਿ ਇਹ ਗਾਂਹ ਵਧੂ ਸੋਚ ਵਾਲੇ ਸਾਰਾ ਪਰਿਵਾਰ ਸੀ।
ਆਪੇ ਰੰਗਣ ਰੰਗਿਓ ਸ਼ਬਦੇ ਲਇਓ ਮਿਲਾਏ। ਆਪੇ ਰੰਗਣ ਰੰਗਿਓ ਸ਼ਬਦੇ ਲਇਓ ਮਿਲਾਏ। ਸੱਚਾ ਰੰਗ ਨਾ ਉਤਰੈ, ਜੋ ਸੱਚ ਰਤੇ ਲਿਵ ਲਾਏ। ਚਾਰੇ ਕੁੰਡਾਂ ਪਵ ਥਕੇ, ਮਨਮੁਖ ਬੂਝੈ ਨ ਪਾਏ। ਜਿਸ ਸਤਿਗੁਰ।